ਜੀ ਸ਼ਾਰਟ ਪੋਜੀਸ਼ਨਸ ਨੂੰ ਕਲੋਜ਼ ਕਰ ਦਿੱਤਾ ਗਿਆ। ਇਹਦਾ ਮਤਲਬ ਸਿੱਧਾ ਇਹ ਹੁੰਦਾ, ਔਰ ਇਹ ਸਿਨੈਰੀਓ ਦੇ ਵਿੱਚ ਜੀ ਮਾਰਕੀਟ ਆ ਜਿਹੜੀ ਉਹ ਤਕਰੀਬਨ ਡੇ ਹਾਈ ਦੇ ਉੱਤੇ ਕਲੋਜ਼ ਕਰਦੀ ਹੁੰਦੀ ਹੈ ਜੀ। ਇਹ ਚੀਜ਼ ਆਪਾਂ ਨੂੰ ਇੱਥੇ ਦਸ ਪੰਦਰਾਂ ਮਿੰਟ ਦੇ ਵਿੱਚ ਹੀ ਪਤਾ ਲੱਗ ਸਕਦੀ ਸੀ, ਬਟ ਸਾਨੂੰ ਇਹ ਚੀਜ਼ ਪਤਾ ਲੱਗੀ ਜੀ ਤਕਰੀਬਨ ਜਾ ਕੇ ਦਸ ਵਜੇ ਦੇ ਕਰੀਬ। ਉਹ ਵੀ ਤੁਹਾਨੂੰ ਦੱਸਦੇ ਹਾਂ ਕਿਹੜਾ ਲੈਵਲ ਆ। ਸੋ ਇੱਥੇ ਮਾਰਕੀਟ ਨੇ ਜੀ ਫਸਟ ਸਲੈਂਟਿੰਗ ਆ ਜਿਹੜੀ ਉਹ ਇਸ ਲੈਵਲ ਦੇ ਕਰੀਬ ਕਰੀ, ਜਦੋਂ ਟ੍ਰੈਂਡ ਰਿਵਰਸ ਹੋ ਗਿਆ, ਪੂਰਾ ਸਾਰਾ ਟ੍ਰੈਂਡ ਰਿਵਰਸ ਹੋ ਗਿਆ। ਫਸਟ ਸਲੈਂਟਿੰਗ ਹੋਈ ਆ ਜਿਹੜੀ ਜੀ ਤਕਰੀਬਨ ਦਸ ਵਜੇ ਦੇ ਕਰੀਬ ਹੋਈ ਸੀ ਇਸ ਲੈਵਲ ਦੇ ਕਰੀਬ, ਇਹਨੂੰ ਵੀ ਮਾਰਕ ਕਰ ਲਿਆ ਸੀਗਾ। ਬਟ ਸਾਨੂੰ ਟ੍ਰੈਂਡ ਆ ਜਿਹੜਾ ਕਲੀਅਰ ਹੋਇਆ ਜੀ ਉਹ ਇਸ ਸਲੈਂਟਿੰਗ ਦੇ ਉੱਤੇ ਹੋਇਆ ਸੀ, ਇਸ ਲੈਵਲ ਦੇ ਕਰੀਬ ਦਸ ਵੱਜ ਕੇ ਸਤਾਈ ਮਿੰਟ ਦੇ ਕਰੀਬ ਦੱਸ ਦਿੱਤਾ ਸੀ ਕਿ ਮਾਰਕੀਟ ਆ ਜਿਹੜੀ ਅੱਜ ਡੇ ਹਾਈ ਦੇ ਉੱਤੇ ਕਲੋਜ਼ ਕਰੂਗੀ, ਔਰ ਮਾਰਕੀਟ ਆ ਜਿਹੜੀ ਡੇ ਹਾਈ ਦੇ ਉੱਤੇ ਹੀ ਕਲੋਜ਼ ਕੀਤੀ ਹੈ ਜੀ। ਇਹ ਚੀਜ਼ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ। ਸੈਕੰਡ ਸਲੈਂਟਿੰਗ ਤੋਂ ਦੱਸਿਆ ਸੀ ਕਿ ਡੇ ਹਾਈ ਦੇ ਉੱਤੇ ਕਲੋਜ਼ ਕਰੂ, ਔਰ ਮਾਰਕੀਟ ਦਾ ਜਿਹੜਾ ਟ੍ਰੈਂਡ ਆ ਉਹ ਬੁਲਿਸ਼ ਸਾਈਡ ਦਾ। ਇੱਥੇ।